ਲਓ ਜੀ, ਅੱਜ ਹੈਗਾ ਆਪਣਾ ਛੇਵਾਂ ਦਿਨ। ਅੱਜ ਆਪਾਂ ਰਿਸ਼ਤੇਦਾਰੀ 'ਚ ਗਏ ਹੋਏ ਸੀ ਤੇ ਉੱਥੇ ਹੀ ਆਪਾਂ ਆਪਦਾ ਰੇਸ ਦਾ ਤੇ ਐਕਸਰਸਾਈਜ਼ਾਂ ਦਾ ਕੰਮ ਕਰਿਆ। ਰੇਸ ਲਾਉਣ ਤੋਂ ਬਾਅਦ, ਐਕਸਰਸਾਈਜ਼ਾਂ ਕਰਨ ਤੋਂ ਬਾਅਦ ਥੋੜ੍ਹੇ ਬਹੁਤੇ ਲਾਏ ਆਪਾਂ ਨੇ ਡੰਡ ਜੀ। ਤੇ ਉਸ ਤੋਂ ਬਾਅਦ ਹੋਏ ਆਪਾਂ ਤਿਆਰ ਪਿੰਡ ਆਉਣ ਦੇ ਲਈ, ਕਿਉਂਕਿ 8:30 ਵਜੇ ਸਾਡਾ ਕੰਮ ਸ਼ੁਰੂ ਹੋ ਜਾਂਦਾ ਫਾਰਮ 'ਤੇ। ਆਪਦੀ ਗੱਡੀ ਕਰੀ ਸਟਾਰਟ ਆਪਾਂ ਨੇ ਤੇ ਚਾਲੇ ਪਾ ਤੇ ਆਪਦੇ ਪਿੰਡ ਨੂੰ। ਆਪਣਾ ਬੋਰਡ ਲੱਗਿਆ ਹੋਇਆ ਜੀ ਆਪਣੇ ਗੁਰੂ ਘਰ ਲਵੇ। ਫਾਰਮ 'ਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਪਿਆਜ਼ ਪਨੀਰੀ ਦਾ ਕੰਮ ਚੱਲ ਰਿਹਾ ਸੀ, ਰਮਨ ਹੋਰ ਕੰਮ ਕਰ ਰਹੇ ਸੀ ਫਾਰਮ 'ਤੇ। ਅੱਜ ਆਪਾਂ ਨੂੰ ਮਿਲਣ ਆਏ ਆਪਣੇ ਪੁਰਾਣੇ ਯਾਰ ਬੇਲੀ ਮਾਨਸਾ ਤੋਂ।
ਲਓ ਜੀ, ਅੱਜ ਬਾਈ ਜੀ ਆਏ ਨੇ ਆਪਣੇ ਲਵੇ ਮਾਨਸਾ ਏਰੀਏ ਤੋਂ ਤੇ ਯਾਰ ਦੋਸਤ ਨੇ ਸਾਰੇ ਆਪਣੇ, ਸਰਬਜੀਤ ਹੋਰ ਪੁਰਾਣੇ ਯਾਰ ਬੇਲੀ, ਗਲੈਡਿਸ ਆਏ ਆਪਣੇ, ਲਵਜੀਤ ਹੋਰ ਬਾਈ ਆਏ ਨੇ ਨਾਲ। ਤੇ ਹਾਂਜੀ ਬਾਈ ਜੀ, ਕਿਵੇਂ ਲੱਗਿਆ ਫਾਰਮ ਤੁਹਾਨੂੰ?
ਫਾਰਮ ਬਾਈ ਬਹੁਤ ਵਧੀਆ ਲੱਗਿਆ ਜੀ ਤੇ ਤੁਹਾਡੀ ਮੈਨੇਜਮੈਂਟ ਬਹੁਤ ਸੋਹਣੀ ਲੱਗੀ ਹੈ ਤੇ ਬਾਕੀ ਜਿਹੜੀ ਵੈਰਾਈਟੀ ਹੈਗੀ ਤੁਹਾਡੀ ਸਬਜ਼ੀਆਂ ਦੀ ਤੇ ਬਾਕੀ ਫੁੱਲਾਂ ਫਲਾਂ ਦਾ ਜਿਹੜਾ ਬਹੁਤ ਸੋਹਣਾ ਤੁਸੀਂ ਕੰਮ ਕੀਤਾ ਹੋਇਆ। ਬਾਕੀ ਮੈਨੇਜਮੈਂਟ ਬਹੁਤ ਚੰਗੀ ਲੱਗੀ ਤੇ ਤੁਹਾਡਾ ਜਿਹੜਾ ਆਪਣੇ ਕਸਟਮਰ ਪ੍ਰਤੀ ਰਵੱਈਆ ਹੈਗਾ, ਉਹ ਸਾਨੂੰ ਹੱਦੋਂ ਵੱਧ ਵਧੀਆ ਲੱਗਿਆ ਬਾਈ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਬਾਈ ਮਨੀ, ਸਾਡਾ ਬਹੁਤ ਦਿਲ ਖੁਸ਼ ਹੋਇਆ ਤੇ ਆਪਾਂ ਪਹਿਲਾਂ ਇਕੱਠੇ ਫੁੱਲਾਂ ਦਾ ਕੰਮ ਕਰਦੇ ਰਹੇ ਹਾਂ ਤੇ ਅੱਜ ਤੁਸੀਂ ਇਸ ਉਸ 'ਤੇ ਪਹੁੰਚ ਚੁੱਕੇ ਹੋ ਵੀ ਸਾਰੇ ਪੰਜਾਬ ਚੋਂ ਮੈਨੂੰ ਐਂ ਲੱਗਦਾ ਵੀ ਤੁਹਾਡਾ ਇੱਕ ਨੰਬਰ 'ਤੇ ਫਾਰਮ ਹੋਊਗਾ ਤੇ ਬਹੁਤ ਵਧੀਆ, ਸਾਨੂੰ ਇੱਥੇ ਤੁਹਾਡੇ ਪਹੁੰਚ ਕੇ ਬਹੁਤ ਵਧੀਆ ਲੱਗਿਆ।
ਧੰਨਵਾਦ ਵੀਰੇ। ਤੇ ਹਾਂਜੀ ਬਾਈ ਲਵੀ।
ਬਹੁਤ ਚੰਗਾ ਲੱਗਿਆ ਬਾਈ ਤੁਹਾਨੂੰ ਮਿਲ ਕੇ ਤੁਹਾਡੇ ਫਾਰਮ ਤੇ ਆ ਕੇ।
ਹਾਂਜੀ ਬਾਈ ਜੀ।
ਹਾਂਜੀ ਬਾਈ, ਬਹੁਤ ਵਧੀਆ ਬਾਈ ਮਣੀ, ਬਹੁਤ ਵਧੀਆ ਕੰਮ ਹੈ ਬਾਈ। ਬਾਕੀ ਜਿਵੇਂ ਬਾਈ ਨੇ ਕਿਹਾ, ਮੈਨੇਜਮੈਂਟ ਬਹੁਤ ਸੋਹਣੀ ਆ ਤੁਹਾਡੀ। ਤੇ ਬਾਕੀ ਬਾਈ ਜਿਹੜਾ ਸਾਰਿਆਂ ਨਾਲੋਂ ਵਧੀਆ ਕੰਮ ਹੈ, ਕੁਆਲਿਟੀ ਜੋ ਦੇ ਰਹੇ ਹੋ, ਇਮਾਨਦਾਰੀ ਨਾਲ ਕੰਮ ਕਰਦਾ ਬਾਈ, ਤੇ ਤੁਸੀਂ ਉਹਦਾ ਮੁੱਲ ਵੀ ਲੈ ਰਹੇ ਹੋ ਚੀਜ਼ ਦਾ। ਤੇ ਪ੍ਰਮਾਤਮਾ ਕਰੇ ਹੋਰ ਤਰੱਕੀਆਂ ਮਾਣੋ, ਬਾਬਾ ਤੁਹਾਨੂੰ ਫੁੱਲ ਤਰੱਕੀ ਦੇਵੇ। Thank you ਬਾਈ।
ਤੁਹਾਡੇ ਸਾਰਿਆਂ ਦਾ ਬਾਈ ਜੀ ਇੱਥੇ ਆਇਆਂ ਨੂੰ Farm 77 ਜੀ ਆਇਆਂ ਆਖਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਬਾਈ।
ਨੀਚੇ ਪਿਆਜ਼ ਦੇ ਕਾਊਂਟਰ 'ਤੇ ਗੀਤੇ ਹੋਰ ਨੇ, ਰਾਜੂ ਹੋਰ ਨੇ ਮੋਰਚਾ ਸੰਭਾਲਿਆ ਹੋਇਆ ਸੀ। ਇੱਥੇ ਆਪਾਂ ਜੀ ਪਿਆਜ਼ ਦੀ ਪਨੀਰੀ ਵੇਚਦੇ ਹਾਂ ਆਪਦੀ। ਰਸ਼ ਪੈ ਜਾਂਦਾ, ਪਹਿਲਾਂ ਨਾਮ ਲਿਖਦੇ ਹਾਂ, ਉਸ ਤੋਂ ਬਾਅਦ ਸਾਰਿਆਂ ਨੂੰ ਵਾਰੀ ਵਾਰੀ ਆਪਾਂ ਪਿਆਜ਼ ਦੀ ਪਨੀਰੀ ਦਿੰਦੇ ਹਾਂ ਜੀ। ਫੁੱਫੜ ਜੀ ਵੀ ਪਟਿਆਲੇ ਗਏ ਹੋਏ ਸੀ, ਮੈਂ ਵੀ ਬਾਹਰ ਸੀ ਅੱਜ।
ਐਂਟਰੀਆਂ ਆਣਗੀਆਂ ਬਾਈ, ਚਾਹੇ ਤੈਨੂੰ ਕਰਕੇ ਦਵਾਂਗੇ 500 ਵਾਲੀ, 400 ਵਾਲੀ ਨਾਲ 100 ਵਾਲਾ ਵੀ ਲਾ ਦਿੰਦੇ ਜੀ, 500 ਵਾਲੀ ਨਾਲ।
ਤੈਨੂੰ ਪੂਰੀ ਪੈਕਿੰਗ ਮਿਲੂਗੀ 400 ਦੀ, 500।
ਮੇਰੀ ਗੱਲ 50 50 ਵਾਲੀ ਤੇਰੀ ਬੋਤਲ ਪੂਰੀ।
ਉਸ ਤੋਂ ਬਾਅਦ ਆ ਗਏ ਜੀ ਆਪਾਂ ਉੱਪਰ। ਇੱਥੇ ਆਪਾਂ ਨੇ ਬੇਲਾਂ ਤਿਆਰ ਕਰਨ ਵਾਸਤੇ ਵਾਕਿੰਗ ਟਨਲ ਬਣਾਈ ਹੋਈ ਆ। ਟੈਂਪਰੇਚਰ ਲੋ ਰਹਿੰਦਾ ਹੁਣ ਦਿਨ ਰਾਤ ਦਾ। ਇੱਥੇ ਆਪਾਂ ਨੇ ਲਾਤੇ ਜੀ ਬੱਲਬ।
ਟੈਂਪਰੇਚਰ ਮੇਨਟੇਨ ਕਰਿਆ ਇਹਨਾਂ ਦਾ। ਜਰਮੀਨੇਸ਼ਨ ਦੇ ਲਈ ਹੀਟ ਚਾਹੀਦੀ ਹੁੰਦੀ ਆ। ਉਸ ਤੋਂ ਬਾਅਦ ਅੱਜ ਦੇ ਆਪਣੇ ਕਸਟਮਰ ਹੋ ਗਏ ਜੀ ਟੋਟਲ, ਕੱਲ੍ਹ ਨਾਲੋਂ ਕਸਟਮਰ ਆਪਣੇ ਪਿਆਜ਼ ਪਨੀਰੀ ਦੇ ਵੱਧ ਨੇ। 182 ਕਸਟਮਰ ਆਪਣੇ ਟੋਟਲ ਹੋ ਗਏ ਜੀ ਅੱਜ ਦੇ ਪਿਆਜ਼ ਪਨੀਰੀ ਲੈਣ ਵਾਲੇ ਵੀਰ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।